ਕਹਿੰਦਾ, ਤੇਰਾ ਨਿੱਤ ਨਵੇਂ ਤੋਂ ਨਵਾਂ ਬਹਾਨਾ ਲਾਉਣਾ ਭੁੱਲਦਾ ਨਹੀਂ।
ਹਾਂ।
ਤੇਰਾ ਹੌਲੀ ਹੌਲੀ ਗੱਲ ਘਟਾਉਣਾ ਭੁੱਲਦਾ ਨਹੀਂ।
ਹਾਏ ਹਾਏ।
ਮੈਨੂੰ ਦੇਖ ਕੇ ਤੇਰਾ ਨਜ਼ਰ ਚੁਰਾਉਣਾ ਭੁੱਲਦਾ ਨਹੀਂ।
ਹਾਂ।
ਨੀ ਅੱਖਾਂ ਸਾਹਮਣੇ ਗੈਰ ਦੀ ਹੋਣਾ ਭੁੱਲਦਾ ਨਹੀਂ।
ਭੁੱਲਦਾ ਨਹੀਂ।
ਤੇਰਾ ਪਿੰਡ ਨਹੀਂ ਭੁੱਲਦਾ, ਰਾਹ ਨਹੀਂ ਭੁੱਲਦਾ।
ਹਾਂ।
ਤੈਨੂੰ ਮਿਲ ਕੇ ਮਿਲਦਾ ਚਾਅ ਨਹੀਂ ਭੁੱਲਦਾ।
ਹਾਏ ਹਾਏ।
ਨੀ ਇਕੱਠਿਆਂ ਬੱਸਾਂ 'ਚ ਸਫ਼ਰ ਨਹੀਂ ਭੁੱਲਦੇ।
ਹਾਂ।
ਤੇ ਇੱਕ ਕੱਪ 'ਚ ਪੀਤੀ ਚਾਹ ਨਹੀਂ ਭੁੱਲਦਾ।
ਨਹੀਂ ਭੁੱਲਦਾ।
ਤੇਰਾ ਘੁੱਟ ਕੇ ਮੈਨੂੰ ਗਲ ਨਾਲ ਲਾਉਣਾ।
ਹਾਂ।
ਨੀ ਫਿਕਰ ਜਿਹੀ ਕਰਨਾ, ਹੱਕ ਜਤਾਉਣਾ।
ਹਾਂ।
ਕਰ ਕਰ ਗੱਲਾਂ ਵਕਤ ਬਿਤਾਉਣਾ।
ਹਾਂ।
ਸਿਰ ਰੱਖ ਕੇ ਤੇਰੀ ਬੁੱਕਲ 'ਚ ਸੌਣਾ ਭੁੱਲਦਾ ਨਹੀਂ।
ਹਾਏ ਓਏ।
ਕਹਿੰਦਾ, ਦਿੱਤੀ ਪਿਆਰ ਨਿਸ਼ਾਨੀ ਨਹੀਂ ਭੁੱਲਦੀ।
ਹਾਂ।
ਤੇਰੇ ਉਂਗਲੀ ਪਾਇਆ ਛੱਲਾ ਨਹੀਂ ਭੁੱਲਦਾ।
ਹਾਂ।
ਤੇ ਤੇਰੀ ਦਿੱਤੀ ਗਾਨੀ ਨਹੀਂ ਭੁੱਲਦੀ।
ਹਾਏ ਓਏ।
ਮੈਂ ਕਿਹਾ, ਜਿੱਥੇ ਬਹਿੰਦੇ ਸੀ ਨੈਣ, ਉਹ ਥਾਂ ਨਹੀਂ ਭੁੱਲਦੇ। ਹਾਂ। ਨੀ ਮੈਨੂੰ ਰੱਖੇ ਜਵਾਕਾਂ ਦੇ ਨਾਂ ਨਹੀਂ
ਭੁੱਲਦੇ।
ਤੇਰੀ ਵਿਆਹ ਲਈ ਹਾਮੀ ਭਰਾਈ ਨਹੀਂ ਭੁੱਲਦੀ।
ਹਾਂ।
ਨੀ ਘਰੇ ਮਾਂ ਨਾਲ ਗੱਲ
ਕਰਾਈ ਨਹੀਂ ਭੁੱਲਦੀ।
ਇੱਕ।